ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਭਾਪੇ ਵਾਲਾ ਮੋਟਰਸਾਈਕਲ ਦਾ ਦੇਖ ਲਓ ਕੀ ਹਾਲ ਹੋਇਆ ਪਿਆ। ਇਹ ਆਪਾਂ ਮਕੈਨਿਕ ਬੁਲਾਇਆ ਸੀ, ਇੱਧਰ ਪੈਟਰੋਲ ਲਿਆਂਦਾ ਪਿਆ ਦੋ ਲੀਟਰ। ਤੇ ਇਹ ਮਕੈਨਿਕ ਨੂੰ ਖੁਲਾਇਆ, ਦੇਖ ਲਓ ਇੰਜਨ ਦਾ ਉੱਪਰਲਾ ਪਾਰਟ ਜਿਹਾ, ਠੀਕ ਹੈ ਜੀ। ਇਹ ਬਾਜ਼ੀਆਂ ਲਈ ਤਿਆਰ ਕਰਨਾ ਹੁਣ, ਸਾਰਾ ਕੁਛ ਇਹ 'ਚ ਨਵਾਂ ਪਾ ਦੇਣਾ। ਆਹ ਆਹ ਤਾਂ ਸਾਈਡ ਲਾਈਟਾਂ ਦੋਨੇ ਟਾਪੇ, ਉਹ ਬੈਕ ਟੇਲ ਇੰਡੀਕੇਟਰ ਆ ਟੁੱਟਿਆ ਪਿਆ, ਇੱਧਰ ਮੂਹਰਲੇ ਵੀ ਠੀਕ ਆ। ਸਮਾਨ ਸਾਰਾ ਲਿਆਂਦਾ ਪਿਆ, ਸਮਾਨ ਇੱਧਰ ਪਿਆ ਦੇ, ਆਹ ਦੇਖ ਲਓ, ਠੀਕ ਹੈ ਜੀ। ਆਹ ਵੀ ਬਦਲਣਾ ਬਦਲਣਾ ਸੀਗਾ ਤੇ ਪਰ ਮਿਲਿਆ ਨਹੀਂ ਇਹਦੇ ਨਾਲ ਦਾ। ਉਹ ਦੂਜਾ ਸੀਗਾ ਪੂਰੀ ਰਾਡ ਵਾਲਾ ਜਿਹੜਾ ਚਾਰੇ ਪਾਸੇ ਘੁੰਮਦਾ, ਉਹ ਪਾਪਾ ਕਹਿੰਦਾ ਪਾਉਣਾ ਨੀਗਾ। ਤੇ ਬਾਕੀ ਇਹਦੀ ਕਰਦੇ ਆ ਰਿਪੇਅਰ, ਹੈੱਡ ਲਾਈਟ ਵੀ ਪਾਉਣੀ ਆ। ਸੈੱਟ ਟੁੱਟ ਗਿਆ ਸੀ ਇਹਦਾ, ਉਦੋਂ ਬਾਅਦ 'ਚ ਚਲਾਇਆ ਨਹੀਂ ਇਹਨੂੰ, ਸਾਲ ਹੋ ਗਿਆ, ਸਾਰਾ ਸਿਆਲ ਨਿਕਲ ਗਿਆ। ਤੇ ਹੁਣ ਵੀ ਕੀ ਇਰਾਦਾ ਇਹਦਾ ਬਣਾਉਣਾ?
ਪਿਆ ਵੇ ਪਿਆ ਭਰਾਵਾ।
ਲੱਭ ਗਿਆ ਨਾ। ਲਓ ਵੀ ਬਾਈ, ਉਧਰਲੇ ਘਰੇ ਚੱਲਦੇ ਆ ਪੁਰਾਣੇ, ਦਾਣੇ ਪਾ ਕੇ ਆਉਂਦੇ ਕਬੂਤਰਾਂ ਨੂੰ। ਦਰਵਾਜ਼ੇ ਦਰੂਜੇ ਲਾ ਚੱਲਦੇ ਆ। ਅੱਜ ਪਾਪੇ ਦੇ ਘਰ ਦੇ ਸਾਰੇ ਗਏ ਵੇ ਆ ਵਿਆਹ ਤੇ। ਪਾਪਾ ਤੂੰ ਨਹੀਂ ਗਿਆ ਯਾਰ?
ਮੈਂ ਯਾਰ ਜਾਂਦਾ ਨਹੀਂ ਵਿਆਹਾਂ ਤੇ, ਵਿਆਹਾਂ ਚ ਬਾਹਰ ਨਿਕਲ ਕੇ ਯਾਰ।
ਪਾਪੇ ਦਾ ਤੁਹਾਨੂੰ ਪਤਾ ਹੀ ਆ ਫਿਰ, ਕੰਮ ਹੀ ਵਿਆਹਾਂ ਦਾ ਯਾਰ, ਹਲਵਾਈ ਦਾ ਕੰਮ ਕਰਦਾ ਨਾ ਪਾਪਾ, ਤਾਂ ਹੀ ਕਰਕੇ ਪਾਪਾ ਵਿਆਹ ਬਹੁਤ ਵੇਖਦਾ ਬਾਈ। ਤੇ ਹੁਣ ਵਿਆਹਾਂ ਤੋਂ ਅੱਕਿਆ ਪਿਆ ਵਾ, ਤਾਂ ਹੀ ਕਰਕੇ ਨਹੀਂ ਵਿਆਹ ਤੇ ਜਾਂਦਾ। ਚਲਾਓ ਚੱਲ ਗਏ ਫਿਰ, ਇੱਧਰ ਚੱਲ ਗਿਆ, ਅੰਦਰ ਚੱਲ ਗਿਆ। ਆਪਾਂ ਯਾਰ ਇੱਥੇ ਮੰਜੇ ਤੇ ਪਏ ਆ, ਮਕੈਨਿਕ ਦੀ ਕਰਦੇ ਆ ਡੀਕ। ਆ ਦੇਖ ਲਓ ਮੋਟਰਸਾਈਕਲ ਦਾ ਕੀ ਬਣਾਇਆ ਪਿਆ, ਖੋਲ ਦੇਵੇ ਤੇ ਕੱਲ੍ਹ ਨੂੰ ਬੰਨਿਆ ਜਾਊਗਾ, ਹੁਣ ਅੱਜ ਨਹੀਂ ਬੰਨਿਆ ਇੰਜਨ ਦਾ ਕੰਮ। ਹਾਂਜੀ
ਬਾਹਰ ਦੇ ਮੰਮੀ ਵੇਚ ਗਈ ਆ।
ਹਾਂਜੀ ਹਾਂਜੀ, ਆ ਜਾ ਬਸ, ਮੁੜ ਆਉਣਾ ਉਦੋਂ ਤਾਂ ਆਪਾਂ ਸੱਟੇ ਆਉਣੇ ਭੱਜ ਕੇ। ਆ ਲਾ ਦੋ ਦਰਵਾਜ਼ੇ ਸਾਰੇ।
ਲੋ
ਲਓ ਬਾਈ, ਪਾਲੇ ਚਾਲੇ ਅਸੀਂ। ਤੇ ਉਹ ਜਿਹੜੇ ਸਵੇਰੇ ਉੱਡੇ ਫਿਰਦੇ ਬਲਜੀਤ ਦੇ ਸੀਗੇ ਉਹ ਸਰਾਜੇ ਜੇ
ਆਇਆ ਠੀਕ ਡੱਬੇ।
ਹਾਂ। ਤੇ ਬਾਈ ਅੱਜ ਇਹਨਾਂ ਦੇ ਘਰੇ ਸਰੀਨ ਲੱਗੇ, ਇਹਨਾਂ ਦੇ ਵੀ ਸਰਾਜੇ ਸਰੂਜੇ ਰੱਖੇ ਆ। ਸਵੇਰੇ ਉੱਡੇ ਫਿਰਦੇ ਸੀਗੇ, ਅਸੀਂ ਤਾਂ ਕਿ ਇਹਨਾਂ ਦੇ ਤਾਂ ਕਿਸੇ ਹੋਰ ਦੇ ਹੀ ਸੀਗੇ।
ਅਸੀਂ ਵਿਆਹ ਤੇ ਜਾਂਦੇ ਹੀ ਨਾ, ਕਿਸੇ ਪਤਾ ਹੀ ਲੱਗਦਾ।
ਲਓ ਵੀ ਬਾਈ, ਪਹੁੰਚ ਗਏ ਛੱਤ ਉੱਪਰ।
ਉਹ ਬੱਲੇ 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 ਰੋਮੀ ਪੈਸੇ ਹੈ
ਹੂੰ ਦੇਖੋ ਬਾਈ ਸ਼ਿਕਾਰੀ ਭਾਪੇ ਨੇ ਖੁੱਡਿਆਂ ਮੂਹਰੇ ਬੰਨਿਆ ਹੋਇਆ, ਬਹੁਤ ਤਕੜਾ ਜਾਨਵਰ ਆ।
ਬੈਠ।
ਨਸਲ ਦੱਸਿਓ ਜੀ ਕਮੈਂਟ ਕਰਕੇ ਕਿਹੜੀ ਆ। ਓਏ। ਤੇ ਬਾਕੀ ਬਈ ਆਹ ਆਪਾਂ ਦਰਵਾਜ਼ਾ ਲਾਉਣ ਦਾ ਕੰਮ ਕਰਤਾ ਕੈਂਸਲ। ਇਹ ਤੁਹਾਨੂੰ ਦੱਸਦੇ ਆ ਕਿਉਂ, ਕਿਉਂਕਿ ਆਪਣਾ ਥੋੜ੍ਹਾ ਕੁ ਟਾਈਮ ਨੂੰ ਕਬੂਤਰ ਹੀ ਪਾਪਾ ਕਹਿੰਦਾ ਉੱਧਰ ਹੀ ਲੈ ਚੱਲਣੇ ਆ, ਕਿਉਂਕਿ ਇੱਕ ਥਾਂ ਦੇ ਯਾਰ ਦਾਣੇ ਪਾਉਣੇ ਨਾ ਸੌਖੇ ਹਨਾ। ਬਾਕੀ ਛੱਤੀ ਦਾ ਦੇਖੋ ਇੱਧਰ ਕੀ ਹਾਲ ਹੋ ਗਿਆ, ਤੁਹਾਨੂੰ ਲਾ ਕੇ ਦਿਖਾਉਣਾ। ਉਧਰ ਨੂੰ ਪਾਪਾ ਜੀ ਕੁੰਡੇ ਜਿੰਦੇ ਖੋਲਦਾ ਵਾ, ਫਿਰ ਆਪਣੇ ਵੀ ਉੱਧਰ ਬਿਠਾਏ ਵੇ ਅੱਜ। ਇਹ ਇੱਥੇ ਰੱਖ ਲੈਂਦੇ ਜਾਲ ਤੇ ਇੱਥੇ। ਆਹ ਦੇਖ ਲਓ ਇੱਧਰ ਕੱਪੜਾ ਪਰ ਉਹੋ ਜਿਹਾ ਹੀ ਪਿਆ ਵਾ।
ਠੀਕ ਹੈ ਜੀ। ਹਾਂ, ਕੀ ਆ ਕੀ ਆ ਵੇ? ਹਾਂ, ਕੀ ਆ ਯਾਰ? ਰੋਮੀ ਟੋਮੀ। ਲਓ ਬਾਈ, ਛਤਰੀ ਉੱਥੇ ਹੀ ਲਾ ਦਿੰਨੇ ਆਪਾਂ।
ਇਹ ਜਦੋਂ ਨਾ ਆਇਆ ਚੱਲਿਆ ਨਾ ਕੱਪੜਾ, ਉਦੋਂ ਦਾ ਹੀ ਆ ਇਹ।
ਹੈਂ, ਅੱਛਾ, ਇਹ ਪਤਾ ਕੋ ਦੋ ਹਜ਼ਾਰ ਕਿਹੜੇ ਸੰਨ ਚ ਲਾਇਆ ਵਾ ਇਹ?
ਬਠਿੰਡੇ ਲਿਆ ਸੀ ਇਹ।
ਨਹੀਂ ਲਿਆ ਤਾਂ ਬਠਿੰਡੇ ਸੀ। ਯਾਦ ਆ ਕੁਛ ਕਿੰਨੇ ਸਾਲ ਹੋ ਗਏ ਇਹਨੂੰ?
ਪਤਾ ਹੀ ਨਹੀਂ।
ਵੇਖ ਲਓ ਬਾਈ ਯਾਰ, ਕੱਪੜਾ ਊਂ ਲੱਗਦਾ ਮੋਟਾ ਹੀ ਬਹੁਤ ਆ। ਆਹ ਵੇਖ ਲਓ, ਊਂ ਰੰਗ ਨਹੀਂ ਫਿੱਟਿਆ ਤੇ ਪੱਟ ਨੂੰ ਪਾਟ ਗਿਆ। ਹੁਣ ਤੁਹਾਨੂੰ ਦਿਖਾਉਂਦੇ ਜਾਨਵਰ। ਤੇ ਬਾਕੀ ਜਿਹੜਾ ਬਾਈ ਭੂਰਾ ਗਵਾਚਿਆ ਸੀਗਾ ਉਹ ਨਹੀਂ ਲੱਭਿਆ ਅੱਜ ਤੱਕ। ਆ ਜਾਂਦਾ ਨੀਲਾ ਜਿਹਾ। ਅੱਛਾ, ਬੱਚਾ ਇੱਧਰ ਕੱਢੀ ਬੈਠੇ ਬਾਈ, ਵਾਹਵਾ ਵੱਡਾ ਹੋ ਗਿਆ ਓਏ। ਆਂਡੇ ਦੀ ਸੇਲ ਦੇਖੋ ਲਾਈ ਵੀ। ਪੰਜ ਸੱਤ ਆ ਪਏ, ਪੰਜ ਛੇ ਆ ਪਏ, ਪੰਜ ਛੇ ਆ ਪਏ, ਇੱਕ ਉਹ ਫਸਿਆ ਹੋਇਆ, ਇੱਕ ਆ ਪਿਆ, ਇੱਕ ਉਹ ਪਿਆ, ਇੱਕ ਉਹ ਪਿਆ, ਇੱਕ ਆ ਪਿਆ, ਪੰਜ ਛੇ ਇਹਦੇ ਕੋਲੇ ਆ, ਇੱਕ ਉਹ ਕੁੰਡੇ 'ਚ ਪਿਆ, ਪੰਜ ਛੇ ਉਹ ਰੱਤੀ ਮਗਰ ਆ। ਆਹ ਰੱਤਾ ਬੱਚਾ ਜਿਹਾ, ਇਹ ਨਹੀਂ ਲੈ ਕੇ ਆਣਾ ਉਧਰ? ਦੋ ਆ। ਆਹੋ,
ਇਹ ਲਿਜਾਣੇ ਹੁਣ।
ਵਾਹ ਵੱਡੇ ਹੋਏ ਪਏ ਯਾਰ।
ਹੂੰ ਹੂੰ ਹੂੰ। ਚੱਲਾਂਗੇ ਹੁਣ ਇਹਨੂੰ ਰੰਗ ਦਿਹਾੜੀ ਚ ਜਾਂ ਅੱਜ ਫੜ ਕੇ ਲੈ ਚੱਲਾਂਗੇ।
ਹੋਰ ਹੋਰ ਕਿੱਡੇ ਕਿੱਡੇ ਦਾ ਹੋਏ ਪਏ ਆ। ਕਿਹੜੇ ਟਾਈਮ ਬਿਠਾਏਗਾ ਤੇ ਕਿਹੜੇ ਟਾਈਮ ਲਾਏਗਾ? ਲਾ ਹੀ ਦੇ ਮਾੜਾ ਜਿਹਾ। ਲਓ ਵੀ ਬਾਈ, ਹੁਣ ਤੁਹਾਨੂੰ ਮੈਂ ਦਿਖਾਉਣਾ ਜਾਨਵਰ ਆਂਡਿਆਂ ਉਂਡਿਆਂ ਤੋਂ ਬਚਾ ਕੇ। ਆਹ ਦੇਖੋ ਇਧਰ ਨੀਲੀ ਚਿੱਟੀਆਂ ਅੱਖਾਂ ਦੀ। ਇਧਰ ਆਇਆ, ਖੜ ਜਾ। ਇੱਕ ਤਾਂ ਬੱਚਾ ਲੈ ਕੇ ਆਣਾ ਬਾਈ ਰੱਤਾ। ਆਹ ਵੀਰੇ ਲੈ, ਉੜਦਾ ਤਾਂ ਹੈਗਾ। ਇੱਕ ਆਹ ਤੇ ਇੱਕ ਆਹ ਵੀਰੇ, ਇਹ ਆਪਾਂ ਲੈ ਚੱਲਣੇ ਆ। ਪਾਪਾ ਲੈ ਚੱਲੇ ਤਾਂ ਉੱਡ ਉੱਡ ਬਹਿੰਦੇ ਆ।
ਆਹੋ, ਲੈ ਚੱਲਾਂਗੇ ਅੱਜ।
ਇਹਦੇ ਚੱਕੋ ਵੀ। ਇੱਕ ਆ ਨੀਲੀ, ਨੀਲੀ ਕੇ ਬਹਿ ਜਾ, ਬਹਿ ਜਾ। ਨੀਲੀ ਭੂਰੀ। ਠੀਕ ਆ ਬਾਈ, ਇਹ ਦੋ ਬੱਚੇ ਲੈ ਕੇ ਚੱਲਦੇ ਆ, ਇੱਕ ਤੇ ਦੋ। ਇੱਕ ਇੱਥੇ ਹੋਰ ਸੀਗਾ ਆ ਵੀਰੇ, ਇੱਕ ਆ ਕੱਢਿਆ ਵਾ। ਤੇ ਹੋਰ ਆਹ ਦੇ ਮੌਜਾ ਸ਼ਾਖ ਆਪਣਾ, ਇਹ ਨਹੀਂ ਖਬਰ ਉਹ ਇਹ ਇਹੀ ਇਹੀ ਆ, ਇਹੀ ਆ। ਬਾਕੀ ਮਾਰ ਲਓ ਨਿਗਾਹ ਸਾਰੇ ਜਾਨਵਰਾਂ ਤੇ। ਆਹ ਰੱਤੀਆਂ ਡੱਬੀਆਂ ਚੀਨੀਆਂ। ਇੱਕ ਆਹ ਡੱਬਾ ਬੱਚਾ ਲੈ। ਆ ਨੀਲਾ ਡੱਬਾ ਜਿਹਾ ਕਿਹਦਾ ਵਾ? ਨੀਲਾ ਡੱਬਾ ਬੱਚਾ।
ਇਹ ਡੱਬੀ ਦਾ।
ਆਹੋ, ਇਹ ਵੀ ਕਿੱਡਾ ਹੋਇਆ ਪਿਆ। ਇਹ ਵੀ ਆ ਬਾਈ ਯਾਰ। ਹਾਂਜੀ,
ਡੱਬੀ ਦਾ ਤੇ ਮੌਜੇ ਦਾ।
ਡੱਬੀ ਦਾ ਤੇ ਮੌਜੇ ਦਾ।
ਹੂੰ।
ਮੈਂ ਤਾਂ ਰਾਜਾ ਤੇ ਨਹੀਂ ਲੈ ਕੇ ਦੇਖੀ।
ਉਹੀ ਤਾਂ ਗੱਲ ਆ, ਐਡੇ ਐਡੇ ਡਾਂਗ ਤੇ ਚੜਨ ਲੱਗ ਗਏ ਉਹ, ਇਹਨਾਂ ਨੇ ਮੁੜ ਕੇ ਕਿੱਥੇ ਬਹਿਣਾ ਇਹਨਾਂ ਨੇ ਯਾਰ।
ਸਾਰਾ ਬੱਚੇ ਦੋ ਕਬੂਤਰ ਨਵੇਂ।
ਕਿਹੜੀ ਇੱਕ ਆਹ, ਇਹ ਕਿੱਥੇ ਸੀਗਾ?
ਹਾਂ ਹੂੰ।
ਆ ਬਈ ਜੋੜੇ ਛੱਡੇ ਆ ਨਵੇਂ। ਕਿੰਨੇ? ਤਿੰਨ ਆ ਇਹ, ਚਾਰ ਆ ਹਨਾ, ਚਾਰ ਜੋੜੇ ਆ, ਦੋ ਤਾਂ ਆਹ ਡੱਬੇ ਆ, ਇਹਨਾਂ ਨਾਲ ਲੱਗਦਾ ਆਹੀ ਕਬੂਤਰੀਆਂ ਲੱਗੀਆਂ ਜਿਹੜੀਆਂ ਨਾਲ।
ਚਾਰ ਜੋੜੇ ਛੱਡੇ।
ਓਏ ਬਹਿ ਟੱਕ ਕੇ। ਠੀਕ ਆ ਜੀ, ਆ ਦੋ ਜੋੜੇ ਆ ਵਾ। ਓਏ ਇੱਧਰ ਆਹ ਦੇਖ ਲਓ ਟਕਾ ਕੇ, ਆਹ ਚੀਨਾ ਤੇ ਦੂਜਾ ਚੀਨਾ। ਕਬੂਤਰਾਂ ਵਾਲਾ ਵੀ ਖੋਲਦੇ ਆ, ਫੜ ਲੈਨੇ ਫੜ ਲੈਨੇ ਇੱਕ ਮਿੰਟ।
ਬਾਹਰ ਹੀ ਲਿਆਉਣੇ ਸੀ ਫਿਰ ਬੱਚੇ।
ਆਹ ਵੀ ਦਿਖਾ ਦਈਏ ਤੁਹਾਨੂੰ ਕਬੂਤਰ, ਫਿਰ ਬੱਚੇ ਫੜਦੇ ਆ। ਆਹ ਦੇਖ ਲਓ ਬਾਈ, ਇੱਧਰ ਸਾਰੇ ਕਬੂਤਰ ਹੀ ਆ ਵੱਡੇ, ਇਹਨਾਂ ਨੂੰ ਤਾਂ ਬੈਠੇ ਰਹਿੰਦੇ, ਇੱਧਰ ਤਾਂ ਦਿਖਾਉਣ ਲਈ ਕੁਛ ਨਹੀਂ ਗਾ, ਬਸ ਆਹੀ ਹੈ ਕਬੂਤਰ ਵੱਡੇ। ਤੇ ਬਾਕੀ ਸ਼ਿਕਾਰੀ ਦੱਸਿਓ ਕਮੈਂਟ ਕਰਕੇ ਕਿਹੜੀ ਨਸਲ ਦਾ ਆ ਬੈਠਾ। ਹਾਂ ਵੀ ਖੋਡਿਆਂ ਦੇ ਮੂਹਰੇ ਬੰਨਿਆ ਬਾਪੇ ਨੇ, ਵਧੀਆ ਗੱਲ ਆ। ਹੁਣ ਤੁਹਾਨੂੰ ਆਪਣੀ ਛਤਰੀ ਤੇ ਬਿਠਾਵਾਂ ਦਿਖਾਵਾਂ ਬੈਠੇ। ਤੇ ਆਹ ਦੇਖੋ ਅੱਜ ਉਹ ਬੱਚਾ ਜਿਹਾ ਬਿਠਾਇਆ ਹੋਇਆ ਬੱਚਾ ਜਿਹੜਾ ਉਹ ਲਾਲ ਚੀਨਾ ਜਿਹੜਾ ਗਜਾਉਣ ਵਾਲਾ ਹਜੇ ਸਾਰਿਆਂ ਨਾਲੋਂ ਵੱਡਾ ਵਾ, ਛੋਟੇ ਬੱਚੇ ਨਹੀਂ ਬਾਹਰ ਕੱਢੇ, ਧੁੱਪ ਤਾਂ ਸੀਗੀ ਉਧਰ ਪਾਪੇ ਨੇ ਬਿਠਾਈ, ਉਹ ਵੀ ਤੁਹਾਨੂੰ ਉਧਰ ਚੱਲ ਕੇ ਦਿਖਾਉਂਦੇ ਆ। ਇਹ ਬੱਚੇ ਲੈ ਕੇ ਚੱਲਦੇ ਆ ਉਧਰ, ਪਾਉਂਦੇ ਆ ਇੱਥੇ ਜਾਲ 'ਚ, ਫੜਦੇ ਆ ਕੱਲਾ ਕੱਲਾ ਕਰਕੇ। ਫੜਾਵਾਂ ਤੈਨੂੰ?
ਲਿਆ ਦਾਣਿਆਂ ਤੋਂ ਬਚਾ ਕੇ।
ਹਾਂ ਦੇਖ ਲੈ, ਡਾਂਗ ਤੇ ਤਾਂ ਉੱਡ ਉੱਡ ਚੜ੍ਹਦੇ ਆ। ਲੈ ਇੱਕ ਨੰਬਰ, ਦੋ ਨੰਬਰ, ਡੱਬਾ ਵੀ ਆ ਰਿਹਾ। ਚੱਲ ਵੀ ਤਿੰਨ ਨੰਬਰ ਲਾ ਦਈਏ ਬਈ ਦਰਵਾਜ਼ਾ, ਕਿਉਂਕਿ ਰਿਸਕ ਆ ਇੱਥੇ।
ਕੜੀ ਕਰ ਗਿਆ, ਲਾ ਹੀ ਦੋ ਫਿਰ, ਇਹਨੂੰ ਵੀ ਠੋਕ ਦੋ। ਚਿੱਟੀਆਂ ਦਾ ਲੱਗਦਾ ਤਾਂ ਹੈਗਾ ਰੱਤਾ ਗੂੜਾ ਜਿਹਾ। ਦੇਖੋ ਬਾਈ, ਚੈੱਕ ਕਰੋ ਹੁਣ ਚਾਨਣੇ। ਵੈਸੇ ਤਾਂ ਅੰਦਰ ਵੀ ਆਪਣੀ ਫਲੈਸ਼ ਔਨ ਕੀਤੀ ਵੀ ਸੀਗੀ, ਬਾਕੀ ਤੁਹਾਨੂੰ ਉੱਧਰ ਚੱਲ ਕੇ ਦਿਖਾਉਂਦੇ ਘਰੇ।
ਆਹੋ ਡੱਬਾ
ਆਇਆ ਡੱਬਾ, ਓਏ ਤੇਰੀ ਮੈਂ ਛੰਡ ਕੱਢੂ। ਲਓ ਵੀ ਬਾਈ, ਦੋ ਹੈਗੇ ਇੱਧਰ ਪਾਪੇ ਕੋਲੇ। ਝਾਕੀ ਤੈਨੂੰ ਮਾੜਾ ਜਿਹਾ ਚੌਧਰੀ ਹੈਂ, ਤੇ ਇੱਕ ਆ ਰਿਹਾ ਡੱਬਾ। ਠੀਕ ਹੈ ਜੀ, ਤਿੰਨੇ ਜਾਨਵਰ ਚਾਰੇ ਅੱਜ ਲੈ ਚੱਲੇ ਉਧਰ। ਚਲੋ ਜੀ,
ਤੇ ਕਰ ਗਿਆ ਅੱਖਾਂ ਨੂੰ
ਉਧਰ ਛੱਡ ਦੇ ਆ।
ਦੂੰਗਾ ਭੈਣ
ਗੁੰਮ ਗਏ,
ਰਾਤ ਨੂੰ ਗਵਾਚ ਗਏ, ਬੈਠੇ ਨਹੀਂ।
ਇੰਨਾ ਉੜਦੇ ਹੈ। ਲਓ ਵੀ ਬਾਈ, ਪਹੁੰਚ ਗਏ ਆਪਾਂ ਛੱਤ ਤੇ। ਤੇ ਉਹ ਜਾਲ ਚ ਪਾ ਕੇ ਲੋਹੇ ਦੀ ਵੰਜੀ ਕਿੱਥੇ ਆਪਣੀ? ਆਹੋ, ਲੈ ਚ ਪਾ ਦਿੰਨੇ, ਇਹ ਚ ਪਾ ਦੇ। ਲੈ ਵੀ ਡੱਬਾ ਵੀ, ਤੇ ਆ ਰਿਹਾ ਪੈਪ ਲੋਹੇ ਦਾ, ਹੈਵੀ ਪ੍ਰੋਜੈਕਟ ਪੂਰਾ। ਇਹ ਚ ਟੰਗ ਦਿੰਨੇ ਆ, ਤਾਂ ਤਾਂ ਟੰਗ ਕੇ ਆਉਣਾ ਮੈਂ। ਕਹ ਦੋ ਹੈ ਤੇਰੀ ਬੈਠ ਮਾ।
ਹਾਂ, ਲੱਦ ਕਰੀ ਜਾਂਦਾ ਤੇਰੀ।
ਚਲੋ ਜੀ, ਓਕੇ, ਤਾਂ ਫੜਾ ਦੀ ਇੱਕ ਮਿੰਟ ਰੁਕ। ਲਓ ਵੀ ਬਾਈ, ਕੈਮਰਾ ਸੈੱਟ ਕਰਤਾ, ਇੱਥੇ ਰੱਖ ਦਿੰਨੇ ਆ ਤੇ ਤੁਸੀਂ ਵੀ ਦੇਖੋ ਕਿਵੇਂ ਲੱਗਦਾ ਇਹ ਯਾਰ। ਆ ਲਓ, ਲਓ ਕਰਤਾ ਓਕੇ ਕੰਮ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਾਲ ਵੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਭਾਪੇ ਨੇ ਉਧਰੋਂ ਵੀ ਗੈਰ ਤੇ ਲਾਲ ਚੀਨਾ ਤੇ ਉਹ ਹਾਂ ਬੱਚੇ ਨੂੰ ਕਿੰਨੇ ਦਿਨ ਹੋ ਗਏ ਅੱਜ ਬੰਨ੍ਹਦੇ ਨੂੰ? ਉਹ ਦੋ ਡਾਤੇ ਬਾਈ। ਉਧਰ ਵੀ ਦੇਖ ਲਓ ਆਪਣੇ ਨਾਲ ਬੈਠਾ ਤੇ ਕੁਛ ਅੰਦਰ ਬਿਠਾਏ ਵੇ ਆ। ਆਹਾ ਕਿਵੇਂ ਸਰ ਹੋ ਗਏ ਕਿ?
ਨਹੀਂ ਰਹਿੰਦੇ ਆਈ
ਅੱਛਾ,
ਇਹਨਾਂ ਰਹਿੰਦੇ ਹੋਣੇ ਆ, ਦੋ ਦੋ ਤਿੰਨ ਤਿੰਨ ਕਿਸੇ ਦੇ ਤਿੰਨ, ਕਿਸੇ ਦੇ ਦੋ, ਕਿਸੇ ਦਾ ਇੱਕ।
ਇਹ ਆਹ ਦੇਖ ਲਓ, ਇਹ ਬਾਹਰ ਕੱਢੇ ਵੇ ਆ। ਠੀਕ ਹੈ ਜੀ ਮਿੱਤਰੋ, ਅਗਲੀ ਵੀਡੀਓ 'ਚ ਮਿਲਦੇ ਤੁਹਾਨੂੰ। ਇਹ ਤਾਂ ਜਿਹੜੇ ਗਹਿਰ ਨਹੀਂ ਭਾਪੇ ਨੇ ਗਹਿਰ ਤੇ ਉਹ ਨਵਾਂ ਬੱਚਾ ਛੱਡਾਂਗੇ ਹੁਣ ਕਿਸੇ ਦਿਨ। ਬੈਠਾ ਵਾ ਛਤਰੀ ਤੇ ਬੰਨਿਆ ਵਾ। ਠੀਕ ਹੈ ਜੀ।